ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ। ਸ਼ੇਅਰਾਂ ਦੇ ਨਾਲ ਰਿਲੇਟਡ ਹੈਗਾ ਇਹ। ਤੇ ਅੱਜ 19 ਦਸੰਬਰ ਨੂੰ 6 ਨਵੀਆਂ ਕੰਪਨੀਆਂ ਦੇ IPOs open ਹੋਏ ਆ। ਉਹਨਾਂ ਦੇ ਵਿੱਚੋਂ ਮੈਂ ਚਾਰਾਂ ਨੂੰ ਪਿਕ ਕੀਤਾ। ਚਾਰਾਂ ਦੇ ਬਾਰੇ 'ਚ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਪ੍ਰੋਪਰ ਜਾਣਕਾਰੀ ਦਊਂਗਾ। ਦੋ ਮੈਂ ਇਸ ਕਰਕੇ ਛੱਡੀਆਂ, ਇਸ ਕਰਕੇ ਨਹੀਂ ਕਿ ਗਿਣਤੀ ਜ਼ਿਆਦਾ ਹੋ ਜਾਣੀ ਸੀ, ਉਹਦਾ ਕੋਈ ਆਪਾਂ ਨੂੰ ਪ੍ਰੋਬਲਮ ਨਹੀਂ ਹੈਗੀ, ਉਹ ਮੈਨੂੰ ਉਨੀਆਂ ਕੋਈ ਜ਼ਿਆਦਾ ਖਾਸ ਲੱਗੀਆਂ ਨਹੀਂ। ਤਾਂ ਇਸ ਕਰਕੇ ਉਹਨਾਂ ਛੇਆਂ ਦੇ ਵਿੱਚੋਂ ਜਿਹੜੀਆਂ ਚਾਰ ਮੈਨੂੰ ਬਹੁਤ ਹੀ ਵਧੀਆ ਲੱਗੀਆਂ ਤੇ ਉਹਨਾਂ ਦੀ ਆਪਾਂ ਗੱਲ ਕਰਾਂਗੇ ਅੱਜ। ਸਭ ਤੋਂ ਪਹਿਲੀ ਕੰਪਨੀ ਹੈਗੀ ਆ ਇੱਕ ਤੁਹਾਡੀ ਡਿਮਾਂਡ ਦੇ ਉੱਪਰ, ਹੁਣ ਤੋਂ ਉਹ ਲਗਾਤਾਰ ਉੱਪਰ ਆ ਜਾਇਆ ਕਰੂਗਾ। ਨਾਮ ਕੰਪਨੀ ਦਾ ਤੁਸੀਂ ਦੇਖ ਵੀ ਸਕਦੇ ਹੋ। ਤੇ ਪਹਿਲੀ ਕੰਪਨੀ ਹੈਗੀ ਆ ਜੀ ਕੌਨਕੋਰਡ ਐਨਵਾਇਰਮੈਂਟ। ਕੀ ਕੰਮ ਕਰਦੇ ਨੇ, ਪਹਿਲਾਂ ਆਪਾਂ ਇਹ ਦੇਖ ਲੈਂਦੇ ਹਾਂ। ਇਹ ਵਾਟਰ ਮੈਨੇਜਮੈਂਟ ਦੇ ਵਿੱਚ ਨੇ, ਵੇਸਟ ਵਾਟਰ ਟਰੀਟਮੈਂਟ ਉਹਦੇ ਵਿੱਚ ਨੇ ਤੇ ਉਹਦਾ ਰੀਯੂਜ਼। ਪਾਣੀ ਦੀ ਪ੍ਰੋਬਲਮ ਅੱਗੇ ਭਵਿੱਖ ਦੇ ਵਿੱਚ ਇਹ ਉਹਨਾਂ ਕੁਝ ਪ੍ਰੋਬਲਮਸ ਚੋਂ ਇੱਕ ਆ ਜਿਹੜੀ ਇਨਸਾਨ ਨੂੰ ਆਉਣੀ ਹੀ ਆਉਣੀ ਆ, ਆ ਰਹੀ ਆ, ਸ਼ੁਰੂ ਹੋ ਚੁੱਕੀ ਆ ਵੱਡੇ ਤੌਰ ਦੇ ਉੱਪਰ। ਇਹ ਇੱਕ ਉਹ ਸੈਕਟਰ ਹੈਗਾ ਅੱਗੇ ਜਿਹਦੀ ਡਿਮਾਂਡ ਵਧਣੀ ਆ, ਕਿਉਂਕਿ ਇੱਕ ਤਾਂ ਪਾਣੀ ਦੀ ਕਿੱਲਤ ਹੋ ਜਾਣੀ ਆ ਅੱਗੇ, ਤਾਂ ਇਸ ਕਰਕੇ ਜਿਹੜਾ ਪਾਣੀ ਕਿਸੇ ਨੇ ਵਰਤਿਆ ਉਹਨੂੰ ਹੀ ਦੁਬਾਰਾ ਰੀਯੂਜ਼ ਕਰਕੇ ਦੁਬਾਰਾ ਵਰਤਿਆ ਜਾਵੇ, ਰੈਦਰ ਕਿ ਉਹਨੂੰ ਨਾਲੀਆਂ 'ਚ ਵਹਾ ਦਿੱਤਾ ਜਾਵੇ। ਇੱਕ ਤਾਂ ਇਹ ਹੋ ਗਿਆ। ਦੂਸਰਾ ਹੈਗਾ ਕਿ ਜਿਹੜਾ ਵੇਸਟ, ਮਤਲਬ ਐਸੇ ਤਰ੍ਹਾਂ ਹੀ ਪਾਣੀ ਨਿਕਲ ਜਾਂਦਾ ਕਿਤੇ ਵੀ, ਉਹਦਾ ਕੀ ਕਰਨਾ ਹੈ। ਫਿਰ ਇੰਡਸਟਰੀ, ਫੈਕਟਰੀਆਂ ਪਾਣੀ ਨੂੰ ਕਿਵੇਂ, ਮਤਲਬ ਉਹ ਕੈਮੀਕਲ ਹੁੰਦੇ ਆ, ਪੋਲਿਊਸ਼ਨ ਹੁੰਦਾ ਪਾਣੀ ਦਾ ਉਹਦੇ ਵਿੱਚ, ਤਾਂ ਇਸ ਕਰਕੇ ਇਹ ਇਹਨਾਂ ਦਾ ਫੀਲਡ ਆ। ਹੁਣ ਉਹਦੇ ਵਿੱਚ ਇਹ ਕੰਪਨੀ ਦੇ ਕੋਲੇ ਅੱਗੇ ਇੱਕ ਬਹੁਤ ਤਕੜੀ ਚੀਜ਼ ਆ, ਇੱਕ ਨਵੀਂ ਟੈਕਨੋਲੋਜੀ ਆ, ਉਹਦਾ ਨਾਮ ਹੈਗਾ zero liquid discharge. Zero liquid discharge, ZLD technology ਨੂੰ ਕਿਹਾ ਜਾਂਦਾ। ਇਹਦੇ ਵਿੱਚ ਇਹ ਇੰਡੀਆ ਦੀ ਨੰਬਰ 1 ਕੰਪਨੀ ਆ। ਵੈਸੇ ਇਸ ਫੀਲਡ ਦੇ ਵਿੱਚ ਆਲਰੇਡੀ ਇੰਡੀਆ ਦੇ ਵਿੱਚ ਕੰਪਨੀਆਂ ਹੈਗੀਆਂ ਨੇ, ਇਸ ਤੋਂ ਵੱਡੀਆਂ ਨੇ, ਪਰ ਇਹ ਜਿਹੜੀ ਇੱਕ ਨਵੀਂ ਟੈਕਨੋਲੋਜੀ ਇਹ ਕੰਪਨੀ ਲੈ ਕੇ ਆਈ ਆ, ਇਹਦੇ ਵਿੱਚ ਇਹ ਨੰਬਰ 1 ਆ। ਤਾਂ ਇਸ ਕਰਕੇ ਜਿਹੜਾ ਵੀ ਕੋਈ ਭਾਵੇਂ ਛੋਟਾ ਪਲੇਅਰ ਆ, ਪਰ ਉਹ ਕੋਈ ਨਵੀਂ ਚੀਜ਼ ਲੈ ਕੇ ਆਊਗਾ, ਉਹਨੂੰ ਉਹਦਾ ਬੈਨੀਫਿਟ ਮਿਲਣਾ ਵਾ। ਇੱਥੇ ਇਹਨਾਂ ਨੂੰ ਇਹਦਾ ਬੈਨੀਫਿਟ ਮਿਲ ਰਿਹਾ। ਹੋਰ ਆਪਾਂ ਦੇਖਦੇ ਹਾਂ ਹੋਰ ਇਹਨਾਂ ਦੀ ਕੀ ਇਨਫੋਰਮੇਸ਼ਨ ਹੈਗੀ ਆ। ਇੰਡੀਆ ਵਿੱਚ ਤੇ ਬਾਹਰ ਦੋਨੇ ਜਗ੍ਹਾ ਦੇ ਉੱਪਰ ਇਹਨਾਂ ਦਾ ਕੰਮਕਾਰ ਹੈਗਾ। ਇੰਡੀਆ ਦੇ ਵਿੱਚ 299 ਕਲਾਇੰਟਸ ਇਹਨਾਂ ਦੇ ਕੋਲੇ ਨੇ, ਵੱਡੀਆਂ ਕੰਪਨੀਆਂ, ਕਿਉਂਕਿ ਕੰਪਨੀਆਂ ਵੀ ਚਾਹੁੰਦੀਆਂ ਨੇ ਕਿ ਉਸੇ ਚੀਜ਼ ਨੂੰ ਰੀਸਾਈਕਲ ਕੀਤਾ ਜਾਵੇ। ਫਿਰ ਗਵਰਨਮੈਂਟ ਵੱਲੋਂ ਵੀ ਹੁਣ ਕਾਫੀ, ਜਿਹਨੂੰ ਕਹਿ ਰਹੇ ਆ ਕਿ ਚੂੜੀ ਕਸੀ ਜਾ ਰਹੀ ਹੈ ਪੋਲਿਊਸ਼ਨ ਦੇ ਮੁੱਦੇ ਦੇ ਉੱਪਰ ਅਲੱਗ-ਅਲੱਗ ਫੈਕਟਰੀਆਂ ਦੀ, ਉੱਥੇ ਵੀ ਹੈ। 21 ਹੈਗੇ ਆ ਇੰਡੀਆ ਤੋਂ ਬਾਹਰ ਦੇ ਕਲਾਇੰਟ ਇਹਨਾਂ ਦੇ। ਤਾਂ ਉਸ ਤੋਂ ਇਲਾਵਾ ਕਿਹੜੇ-ਕਿਹੜੇ ਸੈਕਟਰ ਦੀਆਂ ਕੰਪਨੀਆਂ ਇਹਨਾਂ ਦੀਆਂ ਕਲਾਇੰਟਸ ਨੇ? ਦਵਾਈਆਂ ਬਣਾਉਣ ਵਾਲੀਆਂ, ਕੈਮੀਕਲ ਵਾਲੀਆਂ, ਫੂਡ ਬੇਵਰੇਜਸ, ਮਤਲਬ ਜਿਹੜੀਆਂ ਖਾਣ ਪਦਾਰਥ ਤਿਆਰ ਕਰਦੀਆਂ ਨੇ ਜਾਂ ਪੀਣ ਵਾਲੇ ਕੋਈ ਵੀ ਪਦਾਰਥ ਤਿਆਰ ਕਰਦੀਆਂ ਨੇ, ਪੈਕੇਜ ਹੋਏ, ਬੋਤਲਾਂ ਦੇ ਵਿੱਚ ਕੁਝ ਵੀ ਕੋਲਡ ਡਰਿੰਕ ਆ ਰਹੇ ਆ, ਉਹ ਸਾਰਾ ਕੁਝ। ਫਿਰ ਡਿਫੈਂਸ ਵਾਲੇ ਆ, ਹਥਿਆਰ ਬਣਾਉਣ ਵਾਲੀਆਂ, ਐਨਰਜੀ ਵਾਲੀਆਂ, ਗੱਡੀਆਂ ਮੋਟਰਸਾਈਕਲ ਬਣਾਉਣ ਵਾਲੀਆਂ, ਗੱਡੀਆਂ ਮੋਟਰਸਾਈਕਲਾਂ ਦੇ ਪਾਰਟ ਬਣਾਉਣ ਵਾਲੀਆਂ, ਸਟੀਲ, ਟੈਕਸਟਾਈਲ, ਕੱਪੜਾ। ਕਹਿਣ ਦਾ ਮਤਲਬ ਕਿ ਜਿੱਥੇ ਵੀ ਕੋਈ ਫੈਕਟਰੀ ਲੱਗੀ ਆ, ਉੱਥੇ ਇਹਨਾਂ ਕੰਪਨੀਆਂ ਦੀ ਲੋੜ ਹੈਗੀ ਆ। ਮਾਰਕੀਟ ਲੀਡਰ ਆ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ। ਅਗਲੀ ਚੀਜ਼ ਹੈਗੀ ਆ ਕਿ ਕੀ ਹੈ ਅਗਲੀ ਚੀਜ਼, ਦੇਖਦੇ ਹਾਂ। ਰੈਵਨਿਊ, ਠੀਕ ਆ। ਫਾਈਨੈਂਸ਼ੀਅਲੀ ਵਹੀ ਖਾਤਾ, ਇਹ ਤਾਂ ਹੋ ਗਈਆਂ ਇੱਕ ਗੱਲਾਂ ਕਿ ਹਾਂ ਜੀ ਬੜਾ ਵਧੀਆ ਕੰਮਕਾਰ ਹੈਗਾ, ਪਰ ਕੰਮਕਾਰ ਦਾ ਉਹਨਾਂ ਨੂੰ ਤਾਂ ਫਾਇਦਾ ਜੇ ਉਹਨਾਂ ਨੂੰ ਉਹਦੇ ਚੋਂ ਕੋਈ ਪੈਸੇ ਵੀ ਬਣ ਰਹੇ ਆ। ਤਾਂ ਕੀ ਪੈਸੇ ਬਣ ਰਹੇ ਆ? ਬਿਲਕੁਲ ਬਣ ਰਹੇ ਆ। ਰੈਵਨਿਊ ਜਿਹੜਾ ਹੈਗਾ ਇਹਨਾਂ ਦਾ ਪਿਛਲੇ 3 ਸਾਲਾਂ ਦੇ ਵਿੱਚ ਵਧਿਆ ਵਾ, ਹਰ ਸਾਲ ਦੀ ਦਰ ਕਿੰਨੀ ਦੇ ਨਾਲ? 23% ਹਰੇਕ ਸਾਲ। ਪ੍ਰੋਫਿਟ ਕਿੰਨਾ ਵਧਿਆ ਵਾ? 58% ਤੋਂ ਜ਼ਿਆਦਾ ਹਰੇਕ ਸਾਲ ਦੇ ਹਿਸਾਬ ਦੇ ਨਾਲ। ਤਾਂ ਇਹਦਾ ਮਤਲਬ ਆ ਕਿ ਜਿਹੜਾ ਪ੍ਰੋਫਿਟ ਆ ਉਹ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਹੁੰਦਾ ਵਾ। ਅਗਲੀ ਹੋਰ ਕੋਈ ਡਿਟੇਲ, ਉਹ ਵੀ ਦੇਖਦੇ ਆਪਾਂ। ਐਕਸਪੋਰਟ ਦਾ ਜਿਹੜਾ ਇਹਨਾਂ ਦਾ ਕੰਮ ਹੈਗਾ, ਟੋਟਲ 42% ਹੈਗਾ ਐਕਸਪੋਰਟ ਦਾ ਕੰਮ। ਇੱਕ ਚੀਜ਼ ਹੋਰ ਜਿਹੜੀ ਕਿ ਬਹੁਤ ਹੀ ਜ਼ਿਆਦਾ ਵਧੀਆ ਹੈਗੀ ਆ, ਉਹ ਹੈਗੀ ਆ ਰਿਪੀਟ ਬਿਜ਼ਨਸ। ਰਿਪੀਟ ਦਾ ਮਤਲਬ ਆ ਜਿਵੇਂ ਆਪਾਂ ਭਾਵੇਂ ਛੋਟਾ ਕੰਮ ਲਾ ਲਓ ਚਾਹੇ ਵੱਡਾ ਕੰਮ ਲਾ ਲਓ, ਇਹ ਚੀਜ਼ ਉਹਦੇ ਚ ਬਹੁਤ ਮਾਇਨੇ ਰੱਖਦੀ ਆ ਕਿ ਕੀ ਤੁਹਾਡਾ ਕੰਮ ਕਿਸੇ ਨੂੰ ਪਸੰਦ ਆਇਆ। ਆਪਾਂ ਘਰੇ ਕਲੀ ਕਰਵਾਉਂਦੇ ਆ, ਪਲੰਬਰ ਵਾਲੇ, ਟੂਟੀਆਂ ਵਾਲਿਆਂ ਨੂੰ ਸੱਦਦੇ ਆ, ਬਿਜਲੀ ਵਾਲੇ ਨੂੰ ਸੱਦਦੇ ਆ, ਮਕੈਨਿਕ ਨੂੰ ਸੱਦਦੇ ਆ, ਮਿਸਤਰੀਆਂ ਨੂੰ ਸੱਦਦੇ ਆ। ਆਪਾਂ ਦੁਬਾਰਾ ਤਾਂ ਹੀ ਉਸ ਬੰਦੇ ਨੂੰ ਬੁਲਾਉਂਦੇ ਆ ਜੇ ਆਪਾਂ ਨੂੰ ਉਹਦਾ ਕੰਮ ਪਸੰਦ ਹੈਗਾ। ਇੱਥੇ 93% ਜਿਹੜਾ ਇਹਨਾਂ ਦਾ ਕੰਮਕਾਰ ਹੈਗਾ ਉਹ ਇਹਨਾਂ ਦੇ ਰਿਪੀਟ ਕਸਟਮਰ ਨੇ। ਮਤਲਬ 100 ਦੇ ਵਿੱਚੋਂ 93 ਰੁਪਏ ਇਹਨਾਂ ਨੂੰ ਆਪਣੇ ਜਿਹੜੇ ਲਗਾਤਾਰ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਕੰਪਨੀਆਂ ਨੇ, ਜਿਹੜੀਆਂ ਹੋਰ ਕਿਤੇ ਨਹੀਂ ਹੁਣ ਜਾ ਰਹੀਆਂ, ਉਹ ਇਹਨਾਂ ਤੋਂ ਹੀ ਕੰਮ ਕਰਵਾ ਰਹੀਆਂ। ਇਹ ਇੱਕ ਬਹੁਤ ਵੱਡੀ ਚੀਜ਼ ਆ। ਇੱਥੋਂ ਪਤਾ ਲੱਗਦਾ ਕਿ ਇਹਨਾਂ ਦੇ ਕੰਮ ਤੋਂ ਜਿਹੜੇ ਇਹਨਾਂ ਦੇ ਕਲਾਇੰਟ ਨੇ ਉਹ ਸੈਟੀਸਫਾਈਡ ਨੇ। ਹੋਰ ਚੀਜ਼ ਦੇਖ ਲੈਂਦੇ ਆ ਕੋਈ, ਜੇ ਆਪਾਂ ਨੂੰ ਕੁਝ ਵੀ ਹੋਰ ਪਤਾ ਲੱਗ ਰਿਹਾ।
ਅਗਲੀ ਚੀਜ਼ ਇਹ ਹੈਗੀ ਆ, ਹੁਣ ਕਿਉਂਕਿ IPO ਆਇਆ ਹੋਇਆ ਤਾਂ ਅਲੱਗ-ਅਲੱਗ ਜਿਹੜੀਆਂ ਬ੍ਰੋਕਰੇਜ ਫਰਮਸ ਨੇ, ਜਿਨ੍ਹਾਂ ਨੇ ਲੋਕਾਂ ਨੂੰ ਦੱਸਣਾ ਵਾ ਜਾਂ ਆਪਣੇ ਕਲਾਇੰਟਸ ਨੂੰ ਦੱਸਣਾ ਕਿ ਭਾਈ ਆਹ ਵਾਲੇ IPO ਦੇ ਵਿੱਚ ਸਬਸਕ੍ਰਿਪਸ਼ਨ ਕਰ ਲਓ, ਇਹਨੂੰ ਲੈ ਲਓ, ਆਹ ਚੀਜ਼ਾਂ, ਤਾਂ ਉਹ ਮੋਸਟਲੀ ਜਿੰਨੇ ਵੀ ਹੈਗੇ ਆ ਉਹ ਸਾਰੇ ਇਹਦੇ ਵਿੱਚ ਆਪਣੇ ਕਲਾਇੰਟਸ ਨੂੰ ਕਹਿ ਰਹੇ ਆ ਕਿ ਤੁਸੀਂ ਇਹਦਾ IPO ਖਰੀਦ ਸਕਦੇ ਹੋ, ਤੁਹਾਨੂੰ ਉਹਦੇ 'ਚ ਮੁਨਾਫਾ ਹੋਊਗਾ। ਵੱਡੇ ਵੱਡੇ ਨਾਮ ਨੇ, ਆਨੰਦ ਰਾਠੀ, ਬਜਾਜ ਵਾਲੇ ਹੋਏ, ਹੋਰ ਬਹੁਤ ਸਾਰੇ ਨੇ। ਕੋਈ ਹੋਰ ਚੀਜ਼ ਕਿਤੋਂ ਨਾ ਕਿਤੋਂ ਕੋਈ ਰਹਿ ਗਈ ਹੋਵੇ। 27 ਤਰੀਕ ਤੱਕ ਇਹਦਾ IPO open ਰਹਿਣਾ ਵਾ, ਸੌਰੀ, 23 ਤਰੀਕ ਤੱਕ, 23 ਤਰੀਕ ਤੱਕ IPO open ਰਹਿਣਾ। 27 ਦਸੰਬਰ ਨੂੰ share market ਦੇ ਵਿੱਚ 10 ਵਜੇ ਇਹਨੇ ਲਿਸਟ ਹੋ ਜਾਣਾ ਕੰਪਨੀ ਨੇ। ਫਿਲਹਾਲ ਜਿਸ ਰੇਟ ਦੇ ਉੱਪਰ ਤੁਸੀਂ ਬਿਡ ਕਰ ਸਕਦੇ ਹੋ ਉਹ ਹੈਗਾ 665 ਰੁਪਏ ਤੋਂ 701 ਰੁਪਏ ਦੇ ਦਰਮਿਆਨ 21 ਸ਼ੇਅਰਾਂ ਦਾ ਲੋਟ ਹੈਗਾ। ਤਾਂ ਇਹ ਮੇਰੀ ਅੱਜ ਦੀ ਹੈਗੀ ਹੈ ਜੀ ਪਹਿਲੀ ਕੰਪਨੀ। ਛੇਆਂ ਦੇ ਵਿੱਚੋਂ ਮੈਂ ਚਾਰ ਕੱਢੀਆਂ ਨੇ, ਇਹ ਉਹਨਾਂ ਚਾਰਾਂ ਦੇ ਵਿੱਚੋਂ ਇੱਕ ਹੈਗੀ ਆ ਜਿਹੜੀ ਮੈਨੂੰ ਪਸੰਦ ਆਈ ਆ ਕਿ ਹਾਂ, ਜਿਹਦੇ ਵਿੱਚ ਮੈਨੂੰ ਨਿੱਜੀ ਤੌਰ ਦੇ ਉੱਪਰ ਲੱਗਦਾ ਕਿ ਜੇ ਕੋਈ ਕਿਸੇ ਨੂੰ ਇਹਦਾ IPO ਮਿਲਦਾ ਤਾਂ ਭਾਵੇਂ ਤਾਂ ਲੰਬੇ ਟਾਈਮ ਲਈ ਤੁਸੀਂ ਉਹਨੂੰ ਰੱਖ ਸਕਦੇ ਹੋ। ਉਹ ਵੀ ਗੱਲ ਬਿਲਕੁਲ ਹੈਗੀ ਇਹਨਾਂ ਦੇ ਨਾਲ, ਕਿਉਂਕਿ ਕੰਮਕਾਰ ਹੀ ਲੰਬਾ ਚੱਲਦਾ ਵਾ ਇਹਨਾਂ ਦਾ। ਜਿਵੇਂ ਮੈਂ ਤੁਹਾਨੂੰ ਹੁਣੇ ਕਿਹਾ ਕਿ ਪਾਣੀ ਦੇ ਨਾਲ ਰਿਲੇਟਡ ਤਾਂ ਅੱਗੇ ਦੀ ਅੱਗੇ ਕੰਮ ਹੋਰ ਵਧਣਾ ਵਾ। ਚਾਹੇ ਕੋਈ ਇਨਸਾਨ ਕਹਿੰਦਾ ਕਿ ਮੈਨੂੰ ਸਿਰਫ ਲਿਸਟਡ ਗੇਨ ਚਾਹੀਦੀ ਆ, IPO ਖਰੀਦ ਲੂੰਗਾ, ਜਿਸ ਦਿਨ ਲਿਸਟ ਹੋਇਆ ਉਹ ਜਿੰਨੀ ਪਰਸੈਂਟੇਜ ਵਧੀ ਮੇਰਾ ਮੁਨਾਫਾ, ਮੈਂ ਨਿਕਲ ਜਾਣਾ। ਉਦੋਂ ਵੀ ਮੈਨੂੰ ਇਹ ਲੱਗ ਰਿਹਾ ਕਿ ਹਾਂ, ਇਹ ਪੈਸੇ ਬਣਾ ਕੇ ਕਿਸੇ ਨੂੰ ਦੇ ਸਕਦਾ। ਪਰ ਇਹ ਮੇਰਾ ਇੱਕ ਨਿੱਜੀ ਵਿਚਾਰ ਆ, ਕਿਸੇ ਨੂੰ ਮੈਂ ਇਹ ਨਹੀਂ ਕਹਿ ਰਿਹਾ ਕਿ ਇਹਨੂੰ ਲੈਣਾ ਹੈ ਜਾਂ ਨਹੀਂ ਲੈਣਾ। ਹੁਣ ਆਪਾਂ ਗੱਲ ਕਰਦੇ ਹਾਂ ਦੂਸਰੀ ਕੰਪਨੀ ਦੀ। ਦੂਸਰੀ ਕੰਪਨੀ ਹੈਗੀ ਆ ਜੀ ਟਰਾਂਸ ਰੇਲ ਲਾਈਟਿੰਗ, ਠੀਕ ਆ। ਹੁਣ ਉਹ ਤੁਹਾਨੂੰ ਉੱਪਰ ਨਾਮ ਤਾਂ ਦਿਖ ਹੀ ਜਾਊਗਾ, ਸਪੈਲਿੰਗ ਵੀ ਦਿਖ ਜਾਣਗੇ। ਹੁਣ ਇਹ ਕੀ ਕੰਮ ਕਰਦੇ ਨੇ, ਇੱਕ ਮਿੰਟ ਪਹਿਲਾਂ IPO detail ਦੇਖ ਲੈਂਦੇ ਆ। ਇਹ ਵੀ ਸੇਮ ਆ, 19 ਦਸੰਬਰ ਤੋਂ 23 ਦਸੰਬਰ ਆ। ਇਹਦਾ ਜਿਹੜਾ ਪ੍ਰਾਈਸ ਹੈਗਾ 410 ਰੁਪਏ ਤੋਂ 432 ਦੇ ਵਿਚਕਾਰ ਹੈਗਾ। ਲੋਟ ਸਾਈਜ਼ ਹੈਗਾ ਜੀ 34 ਦਾ। ਕੰਮ ਕੀ ਕਰਦੇ ਆ? ਇੰਜੀਨੀਅਰਿੰਗ ਨਾਲ ਰਿਲੇਟਡ ਕੰਪਨੀ ਹੈਗੀ ਆ, ਜ਼ਿਆਦਾਤਰ ਕੰਮ ਹੈਗਾ ਰੇਲਾਂ ਦੇ ਨਾਲ, ਪਾਵਰ ਟਰਾਂਸਮਿਸ਼ਨ ਦਾ, ਡਿਸਟ੍ਰੀਬਿਊਸ਼ਨ ਦਾ। ਉਸ ਤੋਂ ਇਲਾਵਾ ਲੈਟਿਸ ਸਟਰਕਚਰ ਬਣਾਉਂਦੇ ਆ, ਕੰਡਕਟਰ ਬਣਾਉਂਦੇ ਆ, ਮੋਨੋਪੋਲਸ ਬਣਾਉਂਦੇ ਆ। ਇਹ ਇਹਨਾਂ ਦਾ ਮੇਨ ਕੰਮ ਹੈ। ਇਸ ਤੋਂ ਬਿਨਾ 78% ਜਿਹੜਾ ਕੰਮ ਹੈਗਾ ਉਹ ਇਹ ਵਾਲਾ ਵਾ, ਪਰ ਇਹਨਾਂ ਤੋਂ ਬਿਨਾ 22% ਕੰਮ ਇਹਨਾਂ ਨੇ ਸਾਈਡ ਦੇ ਉੱਪਰ ਹੋਰ ਰੱਖੇ ਹੋਏ ਆ। ਉਹਦੇ ਵਿੱਚ ਹੈਗਾ ਲਾਈਟਿੰਗ ਦਾ, ਲਾਈਟਿੰਗ ਤੇ ਪੋਲ, ਪੋਲ ਖੜੇ ਕਰਨੇ, ਲਾਈਟਾਂ ਲਾਉਣੀਆਂ, ਉਹ ਵੀ ਮਤਲਬ ਰੇਲ ਨਾਲ ਰਿਲੇਟਡ ਹੀ ਉਹਨਾਂ ਦਾ ਉਹ ਵੀ ਕੰਮ ਹੈਗਾ, ਸਿਵਲ ਕੰਸਟਰਕਸ਼ਨ ਕਰਨੀ। ਤਾਂ ਇਸ ਤਰ੍ਹਾਂ ਨਾਲ ਆਪਾਂ ਇਹਨੂੰ ਥੋੜਾ ਕਹਿ ਲੈਂਦੇ ਆ ਕਿ ਥੋੜਾ ਡਾਈਵਰਸਿਫਾਈ ਕੀਤਾ ਹੋਇਆ ਇਹਨਾਂ ਨੇ ਆਪਣਾ ਕੰਮ।
ਅਗਲੀ ਇਨਫੋਰਮੇਸ਼ਨ ਇਹਨਾਂ ਦੇ ਬਾਰੇ ਚ ਇਹ ਹੈਗੀ ਆ, ਪ੍ਰੀਮੀਅਮ ਦੇ ਹਿਸਾਬ ਦੇ ਨਾਲ ਇਸ ਟਾਈਮ 577 ਰੁਪਏ ਦਾ ਇਹਦਾ ਪ੍ਰਾਈਸ ਉਹਨਾਂ ਐਕਸਪੈਕਟ ਕਰ ਰਹੀ ਆ ਮਾਰਕੀਟ ਕਿ ਜਿਸ ਦਿਨ 27 ਤਰੀਕ ਨੂੰ ਇਹ 10 ਵਜੇ ਖੁੱਲੂਗਾ, ਮਾਰਕੀਟ ਦੇ ਵਿੱਚ ਇਹ ਕੰਪਨੀ ਲਿਸਟ ਹੋਊਗੀ, ਇਹਦਾ ਪ੍ਰਾਈਸ ਤਕਰੀਬਨ ਤਕਰੀਬਨ 577 ਰੁਪਏ ਦੇ ਨੇੜੇ ਤੇੜੇ ਰਹਿਣਾ ਚਾਹੀਦਾ। ਉਹਦਾ ਮਤਲਬ ਹੈ ਕਿ ਜੇ ਕਿਸੇ ਨੂੰ ਇਹਦਾ IPO ਮਿਲਦਾ ਹੈ ਤਾਂ ਉਹਨੂੰ ਸਿੱਧਾ ਸਿੱਧਾ 33 ਤੋਂ 34% ਦਾ ਮੁਨਾਫਾ ਹੈਗਾ ਵਾ। ਇਹ ਹੈਗੀ ਆ ਅਗਲੀ ਗੱਲ। ਉਸ ਤੋਂ ਅੱਗੇ 41% ਇਹਨਾਂ ਦਾ ਕੰਮ ਜਿਹੜਾ ਹੈਗਾ ਉਹ ਇੰਡੀਆ ਦੇ ਵਿੱਚ, ਮਤਲਬ 100 ਦੇ ਵਿੱਚੋਂ 41 ਕੰਮ ਜਿਹੜੇ ਇਹਨਾਂ ਦੇ ਹੈਗੇ ਆ ਉਹ ਇੰਡੀਆ ਦੇ ਵਿੱਚ ਨੇ, 42 ਲਾ ਲਓ, ਤੇ 58 ਹੈਗੇ ਆ ਬਾਹਰ ਦੇ, ਤੇ ਟੋਟਲ 58 ਕੰਟਰੀਜ਼। ਇੱਥੋਂ ਪਤਾ ਲੱਗਦਾ ਕਿ ਕਿੰਨਾ ਜ਼ਿਆਦਾ, ਇਹ ਸਿਰਫ ਇੰਡੀਆ ਬੇਸਡ ਕੰਪਨੀ ਨਹੀਂ ਹੈਗੀ, ਇੱਕ ਦੁਨੀਆ ਦੀ ਕੰਪਨੀ ਨੂੰ ਮੰਨ ਸਕਦੇ ਹੋ, ਬਹੁਤ ਹੀ ਵੱਡੀ ਕੰਪਨੀ ਆ ਇਹ। ਪੂਰੀ ਦੁਨੀਆ ਦੀਆਂ 58 ਇੰਡੀਆ ਨੂੰ ਛੱਡ ਕੇ ਕੰਟਰੀਜ਼ ਦੇ ਵਿੱਚ ਇਹ ਆਪਣੀ ਸਰਵਿਸਿਜ਼ ਦਿੰਦੇ ਆ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਕੰਮ ਹੈ, ਜਿਹੜਾ ਫੀਲਡ ਹੈ, ਉਹਦੇ ਵਿੱਚ ਇੰਡੀਆ ਦੀ ਇਹ ਚੌਥੇ ਨੰਬਰ ਦੀ ਸਭ ਤੋਂ ਵੱਡੀ ਕੰਪਨੀ ਆ। ਚੌਥੇ ਨੰਬਰ ਦੇ ਉੱਪਰ ਆਉਣਾ, ਉਹ ਵੀ ਇਸ ਫੀਲਡ ਦੇ ਵਿੱਚ, ਜਿਹੜੇ ਸੈਕਟਰ 'ਚ ਕੰਮ ਕਰ ਰਹੇ, ਬਹੁਤ ਹੀ ਜ਼ਿਆਦਾ ਵਾ, ਬਹੁਤ ਵੱਡੀ ਕੰਪਨੀ ਇੱਥੋਂ ਇਹ ਮੰਨੀ ਜਾ ਸਕਦੀ ਆ। ਅਗਲੀ ਚੀਜ਼, ਕਿਉਂਕਿ ਇਹ ਜਿਹੜਾ ਸੈਕਟਰ ਹੈ, ਜਿਹੜੀ ਇਹ ਇੰਡਸਟਰੀ ਆ, ਇਹਦੀ ਅੱਗੇ ਫਿਊਚਰ ਦੇ ਵਿੱਚ ਲੋੜ ਬਹੁਤ ਜ਼ਿਆਦਾ ਰਹਿਣੀ ਆ, ਤਾਂ ਜਿਹੜੀ ਗਵਰਨਮੈਂਟ ਦਾ ਪਲਾਨ ਹੈਗੇ ਆ ਅਗਲੇ ਕੁਝ ਸਾਲਾਂ ਦੇ ਇਨਵੈਸਟ ਕਰਨ ਦੇ ਇਸ ਇੰਡਸਟਰੀ ਦੇ ਵਿੱਚ, ਉਹ ਹੈਗੇ ਆ 2.3 ਟ੍ਰਿਲੀਅਨ ਰੁਪਈਆ, ਮਿਲੀਅਨ ਨਹੀਂ, ਬਿਲੀਅਨ ਨਹੀਂ, ਟ੍ਰਿਲੀਅਨ, ਮਤਲਬ ਬਹੁਤ ਹੀ ਜ਼ਿਆਦਾ ਜ਼ੀਰੋਆਂ ਲੱਗਣਗੀਆਂ। ਓਨੇ ਪੈਸੇ ਗਵਰਨਮੈਂਟ ਇਸ ਫੀਲਡ ਦੇ ਵਿੱਚ ਲਾ ਰਹੀ ਆ, ਤਾਂ ਜੇ ਇੰਨੇ ਪੈਸੇ ਲੱਗਣਗੇ ਤਾਂ ਉਹ ਲੱਗਣਗੇ ਕਿੱਥੇ? ਇਹਨਾਂ ਹੀ ਕੰਪਨੀਆਂ ਨੂੰ ਕੰਮ ਮਿਲਣਾ ਵਾ, ਤਾਂ ਇਹ ਇਹਨਾਂ ਦੇ ਲਈ ਇੱਕ ਬਹੁਤ ਚੰਗੀ ਗੱਲ ਆ ਟਰਾਂਸਰੇਲ ਲਾਈਟਿੰਗ ਲਈ। ਅੱਗੇ ਦੇਖਦੇ ਹਾਂ ਹੁਣ ਤੱਕ ਇਹ ਕੀ ਕਰ ਚੁੱਕੇ ਆ। 2018 ਤੋਂ ਲੈ ਕੇ 2022 ਤੱਕ 4 ਜਾਂ 5 ਸਾਲਾਂ ਦੇ ਵਿੱਚ ਇਹਨਾਂ ਨੇ ਜਿਹੜੀਆਂ ਟਰਾਂਸਮਿਸ਼ਨ ਲਾਈਨਸ ਨੇ ਉਹ ਕਿੰਨੀਆਂ ਕਵਰ ਕੀਤੀਆਂ ਨੇ ਇਕੱਲੀ ਇਸ ਕੰਪਨੀ ਨੇ? 4,13,407 ਕਿਲੋਮੀਟਰ। ਮਤਲਬ ਮੂੰਹ ਨਾਲ ਕਹਿ ਲੈਣਾ ਵਾ, ਇੰਨਾ ਵੱਡਾ ਕੰਮ ਇਹਨਾਂ ਨੇ ਕੀਤਾ। ਪਹਿਲੇ ਸਾਲ ਕੀਤਾ ਸੀਗਾ 4,13,000, 22 ਦੇ ਵਿੱਚ ਆ ਕੇ ਉਹ ਹੋ ਗਿਆ 4,71,000, ਮਤਲਬ ਬਹੁਤ ਜ਼ਿਆਦਾ ਉਹ ਵੱਧ ਗਿਆ ਇਹਨਾਂ ਦਾ। ਤੇ ਜਿਹੜਾ ਡੋਮੈਸਟਿਕ ਡਿਸਟ੍ਰੀਬਿਊਸ਼ਨ ਹੈਗੀ ਆ, ਉਹ ਹੈਗੀ ਆ 5,82,000 ਤੋਂ ਵੱਧ ਕੇ 9,71,000 ਦੀ। ਤਾਂ ਇੱਥੋਂ ਪਤਾ ਲੱਗਦਾ ਕਿ ਜਿਹੜੇ ਕੰਮਕਾਰ ਨੇ ਇਹ ਹੌਲੀ-ਹੌਲੀ ਲਗਾਤਾਰ ਵੱਧਦੇ ਜਾ ਰਹੇ ਆ। ਅੱਗੇ ਕੋਈ ਹੋਰ ਚੀਜ਼ ਆਪਾਂ ਦੇਖਦੇ ਹਾਂ।
ਹੁਣ ਤੱਕ ਇਹ ਕੰਪਨੀ ਜਿਹੜੀ ਆ, ਇਹ 1,94,534 ਕੰਡਕਟਰ ਲਾ ਚੁੱਕੀ ਆ, 4,58,705 ਪੋਲਸ ਲਾ ਚੁੱਕੀ ਆ, 1.3 MMT ਦੇ ਟਾਵਰ ਲੱਗ ਚੁੱਕੇ ਆ। ਤੁਹਾਨੂੰ ਇੰਨੀਆਂ ਸਾਰੀਆਂ ਫਿਗਰਸ ਤੋਂ ਥੋੜਾ ਆਈਡੀਆ ਹੋ ਹੀ ਗਿਆ ਹੋਊਗਾ ਕਿ ਕਿੰਨੀ ਕੁ ਵੱਡੀ ਇਹ ਕੰਪਨੀ ਹੈਗੀ ਆ। ਹੋਰ ਕੋਈ ਮੇਜਰ ਡਿਟੇਲ ਇਹਦੀ ਹੈਗੀ ਆ, ਮੈਂ ਉਹ ਵੀ ਕੋਈ ਦੇਖ ਲੈਣਾ ਹੁਣੇ। ਇੱਕ ਸੈਕਿੰਡ, ਤੁਹਾਨੂੰ ਪੇਸ਼ੈਂਸ ਰੱਖਣਾ ਪਊਗਾ। ਅਗਲੀ ਚੀਜ਼ ਇਹ ਆ, ਜਿਹੜਾ ਇਹਨਾਂ ਦਾ ਪ੍ਰੋਫਿਟ ਹੈਗਾ, ਉਹ ਰੈਵਨਿਊ, ਇਹਨਾਂ ਦਾ ਰੈਵਨਿਊ ਵਧਿਆ ਵਾ 30%, ਜਿਹੜਾ ਕਿ ਬਹੁਤ ਹੀ ਜ਼ਿਆਦਾ ਵਾ। ਪ੍ਰੋਫਿਟ ਕਿੰਨਾ ਵਧਿਆ? 117%। ਮਤਲਬ ਕਿ ਪ੍ਰੋਫਿਟ ਜਿਹੜਾ ਇਹਨਾਂ ਦਾ ਹੈਗਾ, ਉਹ ਡਬਲ ਹੋ ਗਿਆ। ਇੱਥੋਂ ਪਤਾ ਲੱਗਦਾ, ਜਿਵੇਂ ਆਪਾਂ ਪਿਛਲੀ ਕੰਪਨੀ ਦੀ ਗੱਲ ਕੀਤੀ ਸੀਗੀ ਤੇ ਉਹਨਾਂ ਦਾ ਵੀ ਵਹੀ ਖਾਤਾ ਬਹੁਤ ਵਧੀਆ ਸੀ, ਇਸ ਕੰਪਨੀ ਦਾ ਵੀ ਵਹੀ ਖਾਤਾ ਬਹੁਤ ਜ਼ਿਆਦਾ ਵਧੀਆ। ਇਹਨਾਂ ਨੂੰ ਜਿਹੜਾ ਮੁਨਾਫਾ ਵਾ, ਉਹ ਬਹੁਤ ਜ਼ਿਆਦਾ ਹੋ ਰਿਹਾ। ਇਸੇ ਕਰਕੇ ਉਹ ਦੋ ਕੰਪਨੀਆਂ ਮੈਂ ਛੱਡਤੀਆਂ ਸੀ, ਇਹ ਚਾਰ ਕੰਪਨੀਆਂ ਨੇ ਜਿਹੜੀਆਂ ਬਹੁਤ ਹੀ ਵਧੀਆ ਨੇ। ਹੁਣ ਅਗਲੀ ਗੱਲ ਇਹਨਾਂ ਦੀ ਕਰਦੇ ਆ, ਉਹ ਹੈਗੀ ਹੈ ਇਹਨਾਂ ਦੀ ਸਟਰੋਂਗ ਆਰਡਰ ਬੁੱਕ ਦੀ। ਟੋਟਲ ਇਹਨਾਂ ਦੇ ਕੋਲੇ ਅੱਜ ਦੀ ਘੜੀ 10,200 ਕਰੋੜ ਰੁਪਏ ਦਾ ਆਰਡਰ ਬੁੱਕ ਪਏ ਆ, ਮਤਲਬ ਇੰਨੇ ਰੁਪਏ ਦੇ ਆਰਡਰ ਇਹਨਾਂ ਦੇ ਕੋਲੇ ਆ ਚੁੱਕੇ ਆ। ਅਗਲੀ ਚੀਜ਼ ਹੈਗੀ ਆ ਕਿ ਬੁੱਕ ਟੂ ਬਿੱਲ ਰੇਸ਼ੋ ਦੀ, ਉਹ ਹੈਗੀ ਆ 2.5 ਟਾਈਮ, 2.5 ਗੁਣਾ ਵਾ ਬੁੱਕ ਟੂ ਬਿੱਲ ਰੇਸ਼ੋ। ਆਪਣੇ ਸੈਕਟਰ ਦੀ ਹੋਰ ਕਿਸੇ ਵੀ ਕੰਪਨੀ ਦੇ ਨਾਲੋਂ ਇਹ ਚੀਜ਼ ਉਹਨਾਂ ਦੀ ਬਹੁਤ ਹੀ ਜ਼ਿਆਦਾ ਅੱਗੇ ਆ। ਇਹ ਇੱਕ ਹੋਰ ਬਹੁਤ ਵੱਡੀ ਚੀਜ਼ ਆ। ਤਾਂ ਇਹ ਉਹ ਕੰਪਨੀ ਹੈਗੀ ਆ ਜਿਹਨੂੰ ਮੈਂ ਸੋਚ ਰਿਹਾ ਕਿ ਨਿੱਜੀ ਤੌਰ ਦੇ ਉੱਪਰ ਹਾਂ, ਇਹਨੂੰ ਬਿਲਕੁਲ ਕੋਈ ਵੀ ਇਨਸਾਨ ਜੇ ਕੋਈ ਲੌਂਗ ਟਰਮ ਈਵਨ ਪੋਰਟਫੋਲੀਓ ਬਣਾ ਰਹੇ ਹੋ ਤੁਸੀਂ ਲੌਂਗ ਟਰਮ ਦਾ, ਤਾਂ ਬਹੁਤ ਸਾਰੇ ਦੋਸਤ ਜਿਵੇਂ ਕਹਿੰਦੇ ਹੁੰਦੇ ਆ, ਤਾਂ ਇਹ ਉਹ ਕੰਪਨੀ ਜਿਹੜੀ ਉਹਦੇ 'ਚ ਰੱਖੀ ਜਾ ਸਕਦੀ ਆ। 40 ਸਾਲ ਤੋਂ ਜ਼ਿਆਦਾ ਦਾ ਟਾਈਮ ਹੋ ਚੁੱਕਿਆ ਇਸ ਕੰਪਨੀ ਨੂੰ ਇਸ ਕੰਮ ਦੇ ਵਿੱਚ ਪਏ ਹੋਏ, ਇਹੋ ਜਿਹੇ ਪ੍ਰੋਜੈਕਟਸ ਨੂੰ ਮਤਲਬ ਪੂਰਾ ਕਰਦੇ ਹੋਏ। 40 ਸਾਲ ਮੂੰਹ ਨਾਲ ਕਹਿ ਲੈਣਾ ਬਹੁਤ ਵੱਡਾ ਇੱਕ ਟਾਈਮ ਹੋ ਜਾਂਦਾ, ਬਹੁਤ ਤਜਰਬਾ ਹੋ ਜਾਂਦਾ ਕੰਪਨੀ ਨੂੰ, ਬਹੁਤ ਸਾਰੇ ਕਲਾਇੰਟ ਤੁਹਾਨੂੰ ਮਿਲਦੇ ਆ, ਬਹੁਤ ਸਾਰਿਆਂ ਕਲਾਇੰਟਸ ਦੇ ਨਾਲ ਤੁਹਾਡੇ ਰਿਲੇਸ਼ਨ ਬਣਦੇ ਆ, ਤੁਹਾਨੂੰ ਮਾਰਕੀਟ ਦੀ, ਆਪਣੇ ਕੰਮ ਦੀ ਸਮਝ ਆਉਂਦੀ ਆ। 200 ਤੋਂ ਜ਼ਿਆਦਾ ਟੋਟਲ ਪ੍ਰੋਜੈਕਟ ਹਾਲੇ ਤੱਕ ਇਹ ਕੰਪਨੀ ਕੰਪਲੀਟ ਕਰ ਚੁੱਕੀ ਆ। ਇਹ ਸੀਗੀ ਜੀ ਗੱਲ ਆਪਣੀ, ਇਹਨੂੰ ਹੁਣ ਬਹੁਤ ਜ਼ਿਆਦਾ ਨਹੀਂ ਆਪਾਂ ਲਮਕਾਉਂਦੇ। ਟਰਾਂਸਰੇਲ ਲਾਈਟਿੰਗ ਦੂਸਰੀ ਕੰਪਨੀ, ਪਹਿਲੀ ਸੀਗੀ ਕਨਕੋਰਡ ਇਨਵਿਰੋਨ, ਤੀਸਰੀ ਆਪਣੀ ਕੰਪਨੀ ਹੈਗੀ ਹੈ ਜੀ। ਹਾਂ, ਇੱਕ ਚੀਜ਼ ਮੈਂ ਭੁੱਲ ਗਿਆ ਕਹਿਣੀ ਟਰਾਂਸਰੇਲ ਲਾਈਟਿੰਗ ਦੀ, ਕਹਿਣ ਦੀ ਵੈਸੇ ਲੋੜ ਨਹੀਂ ਹੈਗੀ। ਜਿੰਨੇ ਵੀ ਬ੍ਰੋਕਰੇਜ ਹਾਊਸਸ ਨੇ ਵੱਡੇ, ਉਹ ਸਾਰੇ ਆਪਣੇ ਆਪਣੇ ਕਲਾਇੰਟਸ ਨੂੰ ਕਹਿ ਰਿਹਾ ਕਿ ਹਾਂ, ਇਹਦਾ ਤੁਸੀਂ IPO ਲੈ ਸਕਦੇ ਹੋ ਤੇ ਤੁਹਾਨੂੰ ਇਹਦੇ 'ਚ ਬਹੁਤ ਬੈਨੀਫਿਟ ਹੋ ਸਕਦਾ। ਅਗਲੀ ਕੰਪਨੀ ਹੈਗੀ ਆ ਜੀ ਮਮਤਾ ਮਸ਼ੀਨਰੀ। ਕੰਮ ਕੀ ਕਰਦੇ ਆ? ਕੰਮ ਇਹਨਾਂ ਦਾ ਹੈਗਾ ਕੀ ਕੰਮ ਹੈਗਾ? ਪੈਕੇਜਿੰਗ, ਪੈਕੇਜਿੰਗ ਦਾ ਕੰਮ ਹੈਗਾ। ਤੇ ਇੱਕ ਸੈਕਿੰਡ, 75 ਤੋਂ ਜ਼ਿਆਦਾ ਕੰਟਰੀਜ਼ ਦੇ ਵਿੱਚ ਇਹਨਾਂ ਦੇ ਕੰਮਕਾਰ ਨੇ, ਮਤਲਬ ਪੂਰੀ ਦੁਨੀਆ 'ਚ 75 ਕੰਟਰੀਜ਼, ਬਹੁਤ ਹੀ ਜ਼ਿਆਦਾ ਵੱਡਾ ਕੰਮ ਹੋ ਜਾਂਦਾ। ਤੇ ਉਸ ਤੋਂ ਇਲਾਵਾ ਇਹ ਜਿਹੜੀ ਕੰਪਨੀ ਹੈਗੀ ਆ, ਟੈਕਨੋਲੋਜੀਕਲੀ, ਮਤਲਬ ਜਿਹੜੀ ਟੈਕਨੋਲੋਜੀ ਨੂੰ ਯੂਜ਼ ਕਰਨਾ ਹੁੰਦਾ, ਉਹਦੇ 'ਚ ਮੋਹਰੀ ਕੰਪਨੀ ਆ। ਸਭ ਤੋਂ ਵਧੀਆ ਟੈਕਨੋਲੋਜੀ ਇਹਨਾਂ ਦੇ ਕੋਲੇ ਆ। ਕੁਝ ਇਹੋ ਜਿਹੀਆਂ ਮਸ਼ੀਨਾਂ ਇੰਡੀਆ ਦੇ ਵਿੱਚ ਅੱਜ ਹੈਗੀਆਂ ਜਿਹੜੀਆਂ ਸਭ ਤੋਂ ਪਹਿਲੀ ਵਾਰੀ ਮਮਤਾ ਮਸ਼ੀਨਰੀ ਵਾਲੇ ਲੈ ਕੇ ਆਏ ਆ। ਤਾਂ ਇਹ ਜਿਹੜੀ, ਕਿਉਂਕਿ ਕੰਮ ਹੀ ਟੈਕਨੋਲੋਜੀ ਨਾਲ ਚੱਲਣਾ ਹੁੰਦਾ, ਤਾਂ ਜੇ ਉਹਦੇ 'ਚ ਇਹਨਾਂ ਦੇ ਕੋਲੇ ਬਾਕੀ ਕੰਪਨੀਆਂ ਤੋਂ ਜ਼ਿਆਦਾ ਐਡਵਾਂਟੇਜ ਆ, ਤਾਂ ਫਿਰ ਉਹਦਾ ਤਾਂ ਇਹਨਾਂ ਨੂੰ ਵੈਸੇ ਹੀ ਮੁਨਾਫੇ ਦੇ ਵਿੱਚ ਉਹਦਾ ਫਾਇਦਾ ਕਲੀਅਰ ਦਿਖਣਾ ਹੀ ਦਿਖਣਾ ਵਾ। ਯੂਰਪ ਦੇ ਵਿੱਚ ਕੰਮ ਹੈ, ਅਫਰੀਕਾ ਦੇ ਵਿੱਚ ਕੰਮ, ਮਿਡਲ, ਉਹ ਤਾਂ ਚਲੋ ਹੁਣ 75 ਕੰਪਨੀਆਂ ਹੋ ਗਈਆਂ, ਤਾਂ ਉਹ ਤਾਂ ਫਿਰ ਹੋਊਗਾ ਹੀ ਇਹਨਾਂ ਦਾ। ਫਿਰ ਅੱਗੇ ਸੇਮ ਚੀਜ਼ ਇੱਥੇ ਆ, ਅਲੱਗ-ਅਲੱਗ ਬ੍ਰੋਕਰੇਜ ਫਰਮਸ ਜਿਹੜੀਆਂ ਹੈਗੀਆਂ ਨੇ, ਉਹ ਆਪਣੇ ਆਪਣੇ ਕਸਟਮਰਸ ਨੂੰ ਕਹਿ ਰਹੀਆਂ ਨੇ ਕਿ ਹਾਂ, ਤੁਸੀਂ ਮਮਤਾ ਮਸ਼ੀਨਰੀ ਦਾ ਜਿਹੜਾ IPO ਹੈਗਾ ਉਹਨੂੰ ਬਾਏ ਕਰ ਸਕਦੇ ਹੋ, ਤੁਹਾਨੂੰ ਉਹਦੇ ਚ ਮੁਨਾਫਾ ਹੋ ਸਕਦਾ। ਅਗਲੀ ਚੀਜ਼, ਜਿਹੜਾ ਰੈਵਨਿਊ ਇਹਨਾਂ ਦਾ ਪਿਛਲੇ ਸਾਲ ਦੇ ਨਾਲੋਂ ਵੱਧ ਗਿਆ ਜੀ 15%, ਜਿਹੜਾ ਪ੍ਰੋਫਿਟ ਹੈਗਾ ਉਹ ਵਧਿਆ ਵਾ 61%, ਚੰਗੀ ਚੀਜ਼ ਆ। ਡੈਟ ਹੈਗੀ ਆ 0.09, ਇਹਦਾ ਮਤਲਬ ਆ ਕਿ ਜਿਹੜੀ ਦੇਣਦਾਰੀ ਆ ਬੈਂਕਾਂ ਦੀ ਜਾਂ ਕਿਸੇ ਵੀ ਹੋਰ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦੀ, ਉਹ ਕੋਈ ਜ਼ਿਆਦਾ ਨਹੀਂ ਹੈਗੀ, 0.09 ਬਹੁਤ ਹੀ ਘੱਟ ਆ। ਡੈਟ ਨਹੀਂ ਹੋਣੀ ਚਾਹੀਦੀ ਕੰਪਨੀ ਦੇ ਉੱਪਰ, ਡੈਟ ਬਹੁਤ ਹੀ ਇੱਕ ਬੁਰੀ ਚੀਜ਼ ਆ। ਇਹ ਕੰਪਨੀ ਦੇ ਉੱਪਰ ਡੈਟ ਨਹੀਂ ਹੈਗੀ, ਨਾ ਮਾਤਰ ਆ, ਤਾਂ ਇਹ ਇੱਕ ਇਹਨਾਂ ਦੇ ਲਈ ਬਹੁਤ ਹੀ ਚੰਗੀ ਚੀਜ਼ ਆ। ਇੱਕ ਸੈਕਿੰਡ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ ਇਹਨਾਂ ਦੇ ਬਾਰੇ, ਬੜੀ ਦਿਲਚਸਪ ਚੀਜ਼ ਆ। ਹੁਣ ਪਤਾ ਨਹੀਂ, ਇਹ ਮੈਨੂੰ ਨਹੀਂ ਪਤਾ ਉੱਥੇ ਇਸ ਤਰ੍ਹਾਂ ਹੋਊਗਾ ਜਾਂ ਨਹੀਂ। ਤਕਰੀਬਨ IPO ਜਿਹੜਾ ਇਹਦਾ ਪ੍ਰਾਈਸ ਹੈਗਾ ਉਹ 243 ਰੁਪਏ ਆ, ਪਰ ਜਿਹੜਾ ਮਾਰਕੀਟ ਐਕਸਪੈਕਟ ਕਰ ਰਹੀ ਆ ਕਿ ਜਿਸ ਦਿਨ ਇਹ ਲਿਸਟ ਹੋਊਗੀ 27 ਤਰੀਕ ਨੂੰ, 27 ਦਸੰਬਰ ਨੂੰ, ਉਹ ਕਹਿੰਦੇ ਹੋਊਗੀ 443 ਦੇ ਤਕਰੀਬਨ। 243 ਦੇ ਉੱਪਰ ਪ੍ਰਾਈਸ ਹੈਗਾ IPO ਦਾ। ਕੁਝ ਦਿਨਾਂ ਦੇ ਵਿੱਚ ਹੀ ਜਿਸ ਦਿਨ IPO ਖੁੱਲੂਗਾ 10 ਵਜੇ, ਤਾਂ 443 ਰੁਪਏ, ਮਤਲਬ ਕਿ 82% ਦੇ ਹਾਈ ਦੇ ਉੱਪਰ ਖੁੱਲਣਾ ਵਾ। ਤਾਂ ਇਹ ਮਾਰਕੀਟ ਦਾ ਫਿਲਹਾਲ ਇਹਦੇ ਚ ਕਿਆਸਰਾਈ ਹੈ, ਜਿਹਨੂੰ ਪੰਜਾਬੀ ਚ ਵਰਡ ਕਿਆਸਰਾਈ ਕਹਿੰਦੇ ਨੇ, ਐਕਸਪੈਕਟੇਸ਼ਨ ਆ। ਤੇ ਜਿਹਨੂੰ ਵੀ ਇਹਦਾ IPO ਮਿਲਦਾ ਤਾਂ ਮਾਰਕੀਟ ਦੇ ਅਕੋਰਡਿੰਗ ਉਹਨੂੰ ਇੰਨਾ ਬੈਨੀਫਿਟ ਹੋਣ ਵਾਲਾ ਵਾ। ਤਾਂ ਚੰਗੀ ਗੱਲ ਆ, ਬੈਨੀਫਿਟ ਜੇ ਹੁੰਦਾ ਤਾਂ ਬਹੁਤ ਹੀ ਸਹੀ ਚੀਜ਼ ਆ ਜੀ। ਇਹ ਹੈਗੀ ਸੀ ਗੱਲਬਾਤ ਜੀ ਆਪਣੀ ਮਮਤਾ ਮਸ਼ੀਨਰੀ ਦੀ। ਹੁਣ ਆ ਗਈ ਆਪਣੀ ਅੱਜ ਦੀ ਲਾਸਟ ਕੰਪਨੀ, DAM capital advisor.
DAM capital advisor, ਸਭ ਤੋਂ ਪਹਿਲਾਂ ਤਾਂ ਇਹ ਹੈਗੇ ਨੇ, ਇਹਨਾਂ ਦਾ ਮੇਨ ਕੰਮ ਹੈਗਾ, ਜਿਸ ਤਰ੍ਹਾਂ ਹੁਣ IPO ਦੀ ਹੀ ਅੱਜ ਆਪਾਂ ਗੱਲ ਕਰ ਰਹੇ ਹਾਂ, IPO ਦਾ ਹੀ ਇਹ ਆਪਣਾ ਅੱਜ ਦਾ ਵੀਡੀਓ ਹੈਗਾ। ਇਹ ਕੰਪਨੀ ਕੀ ਕਰਦੀ? ਕਿਉਂਕਿ IPO ਨੂੰ ਲਿਸਟ ਕਰਨ ਦੇ ਲਈ ਵੀ ਤੁਹਾਨੂੰ ਬਹੁਤ ਸਾਰੀਆਂ ਕੰਪਨੀਆਂ ਚਾਹੀਦੀਆਂ ਹੁੰਦੀਆਂ ਤੇ ਜਿਨ੍ਹਾਂ ਨੇ ਤਕਨੀਕੀ ਤੌਰ ਦੇ ਉੱਪਰ ਸਾਰਾ ਕੰਮ ਦੇਖਣਾ ਹੁੰਦਾ ਕਿ ਕਿਸ ਤਰ੍ਹਾਂ IPO ਨੂੰ ਲਿਸਟ ਕੀਤਾ ਜਾਊਗਾ, ਉਹਦੇ 'ਚ ਬਹੁਤ ਸਾਰੀਆਂ ਫਾਈਨੈਂਸ਼ੀਅਲ ਡਿਟੇਲਸ ਹੁੰਦੀਆਂ ਨੇ। ਤੇ ਉਹਨਾਂ ਦੇ ਵਿੱਚ ਇਹਨਾਂ ਕੰਪਨੀਆਂ ਨੂੰ ਜਿਹੜੀਆਂ ਉਸ ਕੰਪਨੀ ਦਾ ਜਿਹਨੇ ਆਪਣਾ IPO list ਕਰਾਉਣਾ, ਉਹਦੀ ਹੈਲਪ ਕਰਦੀਆਂ ਨੇ ਤਕਨੀਕੀ ਤੌਰ ਦੇ ਉੱਪਰ, ਡਾਕੂਮੈਂਟੇਸ਼ਨ ਦੇ ਵਿੱਚ, ਉਹ ਸਾਰੇ ਦੇ ਵਿੱਚ ਉਹ ਆਪਣੀ ਇੱਕ ਬਹੁਤ ਮੋਟੀ ਤਾਜੀ ਫੀਸ ਲੈਂਦੀਆਂ ਨੇ। ਹਰੇਕ ਸਾਲ ਇੰਡੀਆ ਦੇ ਵਿੱਚ ਤੁਸੀਂ IPOs ਨੂੰ ਦੇਖੋਗੇ ਤਾਂ ਹਰੇਕ ਸਾਲ ਬਹੁਤ ਜ਼ਿਆਦਾ ਵੱਧਦੇ ਜਾਂਦੇ ਆ ਜਿਹੜੀ ਗਿਣਤੀ ਆ IPOs ਦੀ। ਉੱਥੇ ਆ ਇਹਨਾਂ ਦਾ ਮੇਨ ਕੰਮ DAM capital ਦਾ। ਇਹਨਾਂ ਦੇ ਕੋਲੇ ਪੂਰੇ ਇੰਡੀਆ ਦਾ ਤਕਰੀਬਨ 12% ਮਾਰਕੀਟ ਸ਼ੇਅਰ ਆ। ਕਹਿਣ ਦਾ ਮਤਲਬ ਆ, ਜੇ 100 IPO market 'ਚ ਲਿਸਟ ਹੁੰਦੇ ਆ, ਉਹਨਾਂ 100 ਦੇ ਵਿੱਚੋਂ 12 ਨੂੰ ਕੌਣ ਲਿਸਟ ਕਰਵਾਉਂਦਾ? DAM capital. ਤੇ ਉਹ ਫ੍ਰੀ 'ਚ ਤਾਂ ਕਰਵਾ ਨਹੀਂ ਰਹੇ, ਉਹ ਆਪਣੀ ਇੱਕ ਫੀਸ ਲੈਂਦੇ ਆ। ਤਾਂ ਇੱਥੇ ਇਹਨਾਂ ਦਾ ਇੱਕ ਬਹੁਤ ਵੱਡਾ ਮਤਲਬ ਫਾਇਦਾ ਵਾ, ਬਹੁਤ ਸਟਰੋਂਗ ਪੁਆਇੰਟ ਹੈ ਇਸ ਕੰਪਨੀ ਦਾ। ਅਗਲੀ ਚੀਜ਼ ਇਹ ਹੈਗੀ ਆ, ਆਪਣੇ ਫੀਲਡ ਦੇ ਵਿੱਚ ਸਭ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਵਧਣ ਵਾਲੀ, ਵੱਡੀ ਹੋਣ ਵਾਲੀ ਕੰਪਨੀ ਹੈਗੀ ਆ DAM capital. ਇੱਕ ਤਾਂ ਚੀਜ਼ ਹੋ ਗਈ ਜੀ। ਮੈਂ ਤੁਹਾਨੂੰ ਇੱਕ ਹੋਰ ਵੀ ਲਿਸਟ ਦਿੰਦਾ, ਮੈਂ ਇੱਥੇ ਲਿਖਿਆ ਸੀਗਾ। ਹਾਂ, ਪਿਛਲੇ ਸਾਲ 234 IPO ਆਏ ਆ, ਇਸ ਸਾਲ ਟੋਟਲ ਆਏ ਆ 316। ਨਹੀਂ, ਫਿਊਚਰ ਈਅਰ ਆ, 2022 ਦੇ ਵਿੱਚ 234 ਆਏ ਆ, 2023 ਦੇ ਵਿੱਚ ਆਏ ਆ 316। ਜਿਹੜੀ ਇਹ ਮਤਲਬ IPO ਆਉਣ ਦੀ ਦਰ ਹੈਗੀ ਆ, ਲਗਾਤਾਰ ਵੱਧਦੀ ਜਾਂਦੀ ਆ, ਉਹਦਾ ਇਹਨਾਂ ਨੂੰ ਬੈਨੀਫਿਟ ਮਿਲਣਾ ਵਾ। ਹੋਰ ਆਪਾਂ ਕੋਈ ਇਨਫੋਰਮੇਸ਼ਨ ਦੇਖੀਏ ਇਹਨਾਂ ਦੀ। ਹਾਂ, ਆਗੇ ਇਹਨਾਂ ਦਾ ਵੀ estimated listed gain. IPO price ਹੈਗਾ ਜੀ 283 ਰੁਪਏ ਦਾ ਤੇ ਕਹਿੰਦੇ ਕਿ ਜਿਹੜਾ ਖੁੱਲ ਸਕਦਾ ਇਹ 27 ਤਰੀਕ ਨੂੰ 10 ਵਜੇ, ਉਹ ਹੈਗਾ 391 ਰੁਪਏ ਦੇ ਉੱਪਰ। ਤਾਂ ਦੇਖ ਲਓ ਤੁਸੀਂ ਆਪਣੇ ਆਪ ਹੀ ਹਿਸਾਬ ਲਾ ਲਓ ਕਿ ਬਹੁਤ ਹੀ ਜ਼ਿਆਦਾ ਬੈਨੀਫਿਟ ਹੋਊਗਾ ਜਿਹਨੂੰ ਵੀ ਇਹਦਾ IPO ਮਿਲਿਆ, ਤੇ ਜੇ ਇਹਨਾਂ ਦੀ ਮਾਰਕੀਟ ਦੀ ਜਿਹੜੀ ਐਕਸਪੈਕਟੇਸ਼ਨ ਆ ਉਹ ਸਹੀ ਰਹਿੰਦੀ ਆ ਤਾਂ 283 ਰੁਪਏ ਤੋਂ ਲੈ ਕੇ ਕਿੰਨੇ ਤੇ ਕਹਿ ਰਹੇ ਆ? 391, 391 ਰੁਪਏ ਦੇ ਉੱਪਰ। ਸਿਰਫ ਇਹੀ ਨਹੀਂ ਕਿ ਹੁਣ ਖਰੀਦ ਲਿਆ, IPO ਦੇ ਉੱਪਰ ਤੁਸੀਂ ਵੇਚਤਾ। ਜੇ ਕੋਈ ਮਤਲਬ ਦੋਸਤ ਲੌਂਗ ਟਰਮ ਦੇ ਲਈ ਵੀ ਕੋਈ ਰੱਖਣਾ ਚਾਹੁੰਦੇ ਆ ਤਾਂ ਇਹ ਜਿਹੜੀਆਂ ਚਾਰ ਕੰਪਨੀਆਂ ਨੇ, ਇਹ ਉਹਦੇ ਲਈ ਬਹੁਤ ਹੀ ਵਧੀਆ ਨੇ। ਇਹ ਮੇਰਾ ਇੱਕ ਨਿੱਜੀ ਵਿਚਾਰ ਆ, ਨਾ ਮੈਂ ਤਕਨੀਕੀ ਤੌਰ ਦੇ ਉੱਪਰ, ਨਾ ਮੈਂ ਕਾਨੂੰਨੀ ਤੌਰ ਦੇ ਉੱਪਰ ਤੁਹਾਨੂੰ ਇਹ ਨਹੀਂ ਕਹਿ ਸਕਦਾ ਕਿ ਹਾਂ ਤੁਸੀਂ ਫਲਾਣੀ ਕੰਪਨੀ ਨੂੰ ਲਓ ਹੀ ਲਓ। ਨਹੀਂ, ਇਹ ਨਹੀਂ ਹੈਗਾ। ਜਿਹੜੀ ਇਨਫੋਰਮੇਸ਼ਨ ਮੇਰੇ ਕੋਲੇ ਕੋਈ ਹੁੰਦੀ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਅਗਲੀ ਇਨਫੋਰਮੇਸ਼ਨ ਇਸੇ ਕੰਪਨੀ ਦੇ ਨਾਲ ਰਿਲੇਟਡ ਇਹ ਹੈਗੀ ਹੈ ਜੀ ਕਿ ਸੱਚਾ, ਆਪਾਂ ਫਾਈਨੈਂਸ ਦੀ ਇਹਨਾਂ ਦੀ ਗੱਲ ਨਹੀਂ ਕੀਤੀ ਨਾ। ਪ੍ਰੋਫਿਟ ਬੱਲੇ ਬੱਲੇ, ਪ੍ਰੋਫਿਟ ਨਹੀਂ, ਬਿਲਕੁਲ ਬੱਲੇ ਵਾਲੀ ਗੱਲ ਹੈ ਜੀ ਇਹ ਤਾਂ। ਪ੍ਰੋਫਿਟ ਇਹਨਾਂ ਦਾ ਵਧਿਆ 713%। ਹੁਣੇ ਪਿੱਛੇ ਜੇ ਆਪਾਂ ਅਲੱਗ-ਅਲੱਗ ਕੰਪਨੀ ਦੇ ਕਿਸੇ ਦੀ 110% ਦੀ ਗੱਲ ਕੀਤੀ ਸੀ, ਮਤਲਬ ਡਬਲ ਦੀ ਗੱਲ ਕੀਤੀ ਸੀ, ਕਿਸੇ ਦੀ 38% ਦੀ ਗੱਲ ਕੀਤੀ ਸੀ। 100% ਦੇ ਉੱਪਰ ਡਬਲ ਹੋ ਜਾਂਦਾ। ਜਦੋਂ ਆਪਾਂ ਕਹਿ ਦਈਏ ਵੀ ਡਬਲ ਹੋ ਗਏ ਤਾਂ ਉਹਨੂੰ ਕਹਿ ਦਿੰਦੇ ਆਪਾਂ 100%। ਇੱਥੇ ਪ੍ਰੋਫਿਟ ਕਿੰਨਾ ਵੱਧ ਗਿਆ? 713% ਦਾ ਪ੍ਰੋਫਿਟ ਵੱਧ ਗਿਆ। ਤਾਂ ਕਮਾਲ ਆ, ਇੰਨੀ ਵੱਡੀ ਇਹ ਕੰਪਨੀ ਆ, ਇੰਨਾ ਇਹਨਾਂ ਨੂੰ ਫਾਇਦਾ ਹੋ ਰਿਹਾ। ਤੇ ਇਸੇ ਕਰਕੇ ਜਿੰਨੇ ਵੀ ਬ੍ਰੋਕਰੇਜ ਹਾਊਸਸ ਨੇ, ਉਹ ਆਪਣੇ ਆਪਣੇ ਕਲਾਇੰਟਸ ਨੂੰ ਕਹਿ ਰਹੇ ਆ ਕਿ ਹਾਂ, ਤੁਸੀਂ ਇਹਨੂੰ ਬਾਏ ਕਰ ਸਕਦੇ ਹੋ ਤੇ ਤੁਹਾਨੂੰ ਇਹਦੇ 'ਚ ਬਹੁਤ ਵਧੀਆ ਬੈਨੀਫਿਟ ਹੋਊਗਾ। ਬਟ ਹਾਂ, ਸਾਰੇ ਉਹੀ ਕਹਿ ਰਹੇ ਕਿ ਸਬਸਕ੍ਰਾਈਬ ਫॉर ਲੌਂਗ ਟਰਮ। ਇਹ ਚਾਰੇ ਹੀ ਕੰਪਨੀਆਂ ਉਹਦੇ ਵਿੱਚ ਆਉਂਦੀ। ਮੈਂ ਦੁਬਾਰਾ ਰਿਪੀਟ ਕਰ ਰਿਹਾ ਆਪਣੀ ਗੱਲ ਕਿ ਲੰਬੇ ਸਮੇਂ ਦੀਆਂ ਕੰਪਨੀਆਂ ਨੇ ਇਹ, ਤੇ ਜੇ ਕਿਸੇ ਦੇ ਕੋਲੇ ਹਾਜ਼ਮਾ ਹੈ, ਵੇਟ ਕਰਨ ਦਾ ਪੇਸ਼ੈਂਸ ਹੈਗਾ, ਤਾਂ ਉਹ ਦੋਸਤ ਲੰਬੇ ਸਮੇਂ ਦੇ ਲਈ ਇਹਨੂੰ ਜੇ ਕੋਈ ਰੱਖੂਗਾ ਤਾਂ ਉਹ ਵੀ ਬੈਨੀਫਿਟ ਹੋਊਗਾ। ਜੇ ਕੋਈ ਕਹਿੰਦਾ ਕਿ ਗੇਨ ਲਓ, investment ਜਿਹੜੀ ਕੀਤੀ ਹੋਈ ਆ, IPO ਆ ਗਿਆ 10 ਵਜੇ ਤੇ ਨਿਕਲ ਜਾਓ, ਉਹ ਵੀ ਚੀਜ਼ ਠੀਕ ਹੈਗੀ ਹੈ ਜੀ। ਤਾਂ ਇਹ ਸੀਗੀਆਂ ਮੇਰੀਆਂ ਅੱਜ ਦੀਆਂ ਚਾਰ ਕੰਪਨੀਆਂ IPO। ਦੋ ਮੈਂ ਛੱਡਤੀਆਂ, ਚਾਰ ਤੁਹਾਨੂੰ ਮੈਂ ਦੱਸਤੀਆਂ। ਤੇ ਅੱਜ ਦਾ ਵੀਡੀਓ ਮੇਰਾ ਇੱਥੇ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀਆਂ ਕੰਪਨੀਆਂ ਦੇ ਨਾਲ।